ਜੋ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀ ਇਸ਼ਤਜਮਨ ਜੀ ਦਿਸ਼ਾਨਦੇਸ਼ਾ ਹੈ ਇੱਥੇ ਤੇ ਐਸਪੀ ਹੱਡਕੁਆਟਰ ਸ਼੍ਰੀ ਜਗਰਾਤ ਸਿੰਘ ਦੀ ਗਵਾਈ ਚ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚ ਉਹ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਇਨਵਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਆ ਪਾਈਸਾਈਡੇ ਰਾਈ ਜਿਹੜੇ ਕੋਈ ਵੀਕ ਚੱਕੀ ਵਿਅਕੀ ਲੱਗਦਾ ਉਹਨੂੰ ਚੈੱਕ ਕੀਤਾ ਜਾ ਰਿਹਾ ਫਲੈਗ ਮਾਰਚ ਕਿਸ ਕਰਨ ਲਈ ਕੱਢਿਆ ਗਿਆ ਇੱਕ ਵੀ ਵੇਖੋ ਪੰਚਾਇਤੀ ਚੋਣਾਂ ਦੇ ਮੱਤੇ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਪੜੇ ਜਾ ਰਹੇ ਨਾਮਿਨੇਸ਼ਨ ਹੋ ਤਿਆਰਾ ਦਿਨ ਆ ਰਹੇ ਨੇ ਜੀ ਤਿਆਰਾ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਸਟ ਕੱਟਿਆ ਜਾ ਰਿਹਾ ਤੇ ਨਾਕੇ ਲਗਾਏ ਜਾ ਰਹੇ ਨੇ। ਦੁਸ਼ਹਿਰਾ ਆ ਰਿਹਾ ਦੀਵਾਲੀ ਆ ਰਹੀ ਹੈ ਲਗਾਤਾਰ ਤਿਉਹਾਰ ਆਦੇ ਦੇਣਾ ਕੀ ਕੀ ਅਰੇਂਜਮੈਂਟ ਹੈ। ਵੇਖੋ ਜੀ ਸਾਡੀ ਪੁਲਿਸ ਵੱਲੋਂ ਪੂਰੇ ਪੂਕਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਧਾਤਿ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ ਜੇਕਰ ਕੋਈ ਸ਼ਰਧਾਤਿ ਅਨਸਰ ਕੋਈ ਸ਼ਰਧਾਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਕਿਆਦੀ ਕੀ ਪੋਜੀਸ਼ਨ ਹੈ ਨਾ ਕਿ ਅਸੀਂ ਅਹੀਂ ਦੀ ਰਾਤ ਨੂੰ ਹੁਣ ਆਪਾਂ 8 ਕੋ ਲਾ ਕੇ ਸਿਰੇ 8 ਦੇ ਤੱਕ ਸਾਡਾ ਪੀਸੀਆਰ ਵੀ ਤਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ ਜਿਹੜੇ 6 ਨਾਕੇ ਲਗਾਏ ਜਾਣਗੇ ਕੋਈ ਸੈਂਸਿਟਿਵ ਪਲੇਸ ਵੇਖੋ ਜੀ ਸਾਡਾ ਹਨੂਮਾਨ ਚੌਕ ਹੋ ਗਿਆ ਹਨੂਮਾਨ ਚੌਕ ਹੋ ਗਿਆ ਲਾਇਬ੍ਰੇਰੀ ਚੌਕ ਹੋ ਗਿਆ ਯਾਹ ਚੌਕ ਹੋ ਗਿਆ ਰਵਿਦਾਸ ਚੌਕ ਹੋ ਗਿਆ ਇੱਥੇ ਅਸੀਂ ਜਿਹੜਾ ਨਾਕਾ ਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾ ਬੰਦੀ ਕੀਤੀ ਜਾਊਗੀ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਸ਼ਹਿਰ ਦੇ ਵਿੱਚ ਵੇਖੋ ਜੀ ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨ ਤੁਸੀਂ ਉਸ ਨੂੰ ਚਾਸ਼ਵਨ ਪ੍ਰਸ਼ਾਸਨ ਦੱਸੋ ਅਗਰ ਕੋਈ ਵਿਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ ਡੀਸੀ ਸਾਹਿਬ ਨੂੰ ਵਿਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਹੈ ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ